ਹਮੇਸ਼ਾ ਜੋੜਿਆ ਜਾਂਦਾ ਹੈ ਕਿ ਓਏ ਸਿੱਖਾ, ਤੇਰੇ ਬਾਰਾਂ ਵੱਜ ਗਏ, ਪਰ ਹਕੀਕਤ ਨੂੰ ਅਗਰ ਉਹ ਜਾਣ ਲਵਣ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਜਦੋਂ ਨਾਦਰ ਸ਼ਾਹ ਤੇ ਅਹਿਮਦ ਸ਼ਾਹ ਅਬਦਾਲੀ ਬਾਹਰੀ ਜਰਵਾਣੇ ਸਾਡੇ ਦੇਸ਼ ਨੂੰ ਲੁੱਟਦੇ ਸਨ, ਸਾਡੇ ਦੇਸ਼ ਦੀ ਧਨ ਸੰਪਦਾ ਨੂੰ ਲੁੱਟਦੇ ਸਨ, ਨਾਲ ਹੀ ਉਹ ਸਾਡੇ ਦੇਸ਼ ਦੀਆਂ ਇੱਜ਼ਤਾਂ ਨੂੰ, ਬਹੂ ਬੇਟੀਆਂ ਨੂੰ ਵੀ ਉਹ ਲੁੱਟ ਕੇ ਲੈ ਜਾਂਦੇ ਸਨ। ਤਾਂ ਜਦੋਂ ਸਿੰਘਾਂ ਨੂੰ ਪਤਾ ਚੱਲਦਾ, ਭਾਵੇਂ ਉਹ ਜੰਗਲਾਂ ਦੇ ਵਿੱਚ ਰਹਿੰਦੇ ਸਨ, ਭਾਵੇਂ ਉਹ ਭੁੱਖੇ ਤੇ ਪਿਆਸੇ ਰਹਿੰਦੇ ਸਨ, ਪਰ ਜਿਵੇਂ ਉਹਨਾਂ ਨੂੰ ਇਸ ਗੱਲ ਦਾ ਪਤਾ ਚੱਲਦਾ ਕਿ ਇਸ ਦੇਸ਼ ਦੀਆਂ ਬੱਚੀਆਂ ਨੂੰ ਵੀ ਬੰਧਕ ਬਣਾ ਕੇ ਲੁੱਟ ਕੇ ਲਿਜਾਇਆ ਜਾ ਰਿਹਾ ਹੈ, ਤਾਂ ਉਹ ਰਾਤ ਦੇ ਬਾਰਾਂ ਵਜੇ ਉਹਨਾਂ ਉੱਪਰ ਗੁਰੀਲਾ ਹਮਲਾ ਕਰ ਦਿੰਦੇ ਤੇ ਧਨ ਦੌਲਤ ਦੇ ਨਾਲ ਨਾਲ ਉਹ ਦੇਸ਼ ਦੀਆਂ ਬਹੂ ਬੇਟੀਆਂ ਨੂੰ ਵੀ ਛੁਡਾ ਕੇ ਲੈ ਜਾਂਦੇ। ਉੱਥੇ ਉਹ ਕਹਿੰਦੇ ਸਨ ਮੁਸਲਿਮ ਮੁਸਲਿਮ ਲਿਖਾਰੀ, ਜੂਤ ਜੂਤ ਬਿਆਸਰਾ ਅੱਜ ਸਿੱਕੇ ਦਵਾਜਦਾਂ ਬਜੇ ਮੇਸ਼ਾਂ ਵਾ ਤਮਾਮ ਮਾਲ ਅਜ਼ਬਤ ਬੇਗੁਨ। ਕਹਿੰਦੇ ਨੇ ਭਈ ਤਿਆਰ ਹੋ ਜਾਓ, ਤਿਆਰ ਹੋ ਜਾਓ, ਉੱਠ ਪਓ, ਬਾਰਾਂ ਵੱਜ ਗਏ ਨੇ। ਜੇ ਕਿਧਰੇ ਤੁਹਾਡੀ ਅੱਖ ਲੱਗੀ ਰਹੀ ਤਾਂ ਜਿਹੜੇ ਦੀਵਾਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਸਤਾਨੇ ਸਿੰਘ ਨੇ, ਉਹ ਆ ਜਾਣਗੇ, ਤੁਹਾਡੇ ਉੱਪਰ ਗੁਰੀਲਾ ਹਮਲਾ ਕਰਕੇ ਜਿੱਥੇ ਧਨ ਦੌਲਤ ਖੋਹ ਲੈਣਗੇ, ਉੱਥੇ ਦੇਸ਼ ਦੀਆਂ ਬਹੂ ਬੇਟੀਆਂ ਵੀ ਛੁਡਾ ਕੇ ਉਹ ਲੈ ਜਾਣਗੇ। ਸਿੱਖਾਂ ਦੇ ਬਾਰਾਂ ਵੱਜ ਗਏ ਨੇ। ਤਾਂ ਇਸ ਲਈ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜੋ ਕਹਿੰਦੇ ਨੇ ਉਹ ਸਿੱਖਾ ਤੁਹਾਡੇ ਬਾਰਾਂ ਵੱਜ ਗਏ ਨੇ, ਤੇ ਜੇਕਰ ਉਹ ਇਸ ਅਸਲੀਅਤ ਨੂੰ ਜਾਣ ਲੈਣ ਕਿ ਤੁਹਾਡੀਆਂ ਬਹੂ ਬੇਟੀਆਂ ਨੂੰ ਬਚਾਉਣ ਵਾਸਤੇ ਸਿੱਖਾਂ ਦੇ ਬਾਰਾਂ ਵੱਜਦੇ ਹਨ, ਤਾਂ ਫਿਰ ਸ਼ਰਮ ਦੇ ਨਾਲ ਉਹਨਾਂ ਦਾ ਸਿਰ ਝੁਕ ਜਾਵੇਗਾ ਤੇ ਕਦੀ ਇਹ ਗੱਲ ਮੁੜ ਕੇ ਨਹੀਂ ਕਹਿਣਗੇ। ਤਾਂ ਸਾਧ ਸੰਗਤ ਜੀ, ਪਰ ਗੱਲ ਇਹ ਹੈ, ਮਹਾਰਾਜ ਦੀ ਬਾਣੀ ਕਹਿੰਦੀ ਹੈ, ਮਨਮੁਖ ਮਨ ਨਾ ਭਿਜਈ ਅਤ ਮੈਲੇ ਚਿੱਤ ਕਠੋਰ, ਸੱਪੈ ਦੁੱਧ ਪਿਆਈਏ ਅੰਦਰ ਵਿਸ ਨਿਕੋਰ। ਸੱਪ ਵਾਲੀ ਬਿਰਤੀ ਕੋਈ ਧਾਰਨ ਕਰ ਜਾਵੇ, ਜਿਵੇਂ ਸੱਪ ਨੂੰ ਦੁੱਧ ਪਿਲਾਈਏ ਤੇ ਇੱਕ ਦਿਨ ਉਹ ਸੱਪ ਉਹ ਸਾਰੇ ਦਾ ਜ਼ਹਿਰ ਬਣਾ ਲੈਂਦਾ ਹੈ, ਜ਼ਹਿਰ ਉਗਲਦਾ ਹੈ, ਉਹ ਤੁਹਾਨੂੰ ਵੀ ਡੱਸੇਗਾ, ਤੁਹਾਡੀ ਜ਼ਿੰਦਗੀ ਨੂੰ ਵੀ ਖਤਮ ਕਰ ਦੇਵੇਗਾ। ਇਸ ਤਰ੍ਹਾਂ ਜਿਹੜੇ ਅਕਿਰਤ ਕਣ ਲੋਕ ਹਨ, ਉਹ ਕੀਤੇ ਹੋਏ ਪਰ ਉਪਕਾਰਾਂ ਨੂੰ ਨਹੀਂ ਜਾਣਦੇ ਤੇ ਉਹ ਕੇਵਲ ਵਿਅੰਗ ਕੱਸਣਾ ਜਾਣਦੇ ਹਨ। ਇਹੋ ਜਿਹੇ ਜਿਹੜੇ ਬੰਦੇ ਹਨ, ਉਹ ਸੱਪ ਦੀ ਬਿਰਤੀ ਵਾਲੇ ਹਨ, ਉਹਨਾਂ ਦੇ ਅੰਦਰ ਜ਼ਹਿਰ ਭਰਿਆ ਹੈ ਤੇ ਉਹ ਜ਼ਹਿਰ ਹੀ ਉਗਲਦੇ ਹਨ ਤੇ ਜ਼ਹਿਰ ਉਗਲਦੇ ਰਹਿਣਗੇ। ਉਹਨਾਂ ਨੂੰ ਸਤਿਗੁਰੂ ਨਾਨਕ ਪਾਤਸ਼ਾਹ ਜੀ ਸੁਮੱਤ ਦੇਣ ਤਾਂ ਕਿ ਉਹਨਾਂ ਨੂੰ ਅਸਲੀਅਤ ਦਾ ਪਤਾ ਚੱਲ ਸਕੇ।